ਕੱਲ ਬਾਈ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਆਏ ਹੋਏ ਹਾਂ ਤਲਵੰਡੀ ਸਾਬੋ ਸ਼ਰਮੇ ਕੋਲ, ਤੇ ਬਾਈ ਕੋਲੇ ਬਹੁਤ ਸੋਹਣੇ ਸੋਹਣੇ ਟਰੈਕਟਰ ਹੈ, ਤੇ ਬਾਈਆਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ ਸ਼ਰਮੇ ਹੋਰਾਂ ਨਾਲ। ਤੇ ਪੂਰੇ ਘੈਂਟ ਘੈਂਟ ਟਰੈਕਟਰ ਹੈ। ਬੁੱਧਵਾਰ ਮੰਡੀ ਲੱਗਦੀ ਆ ਤਲਵੰਡੀ ਸਾਬੋ। ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਭੁੱਲਰ ਸਾਹਿਬ?
ਠੀਕ ਠੀਕ ਠਾਕ, ਤੁਸੀਂ ਸੁਣਾਓ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਤੇ ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਹੈ ਬਾਈ, ਸੋਲਾਂ ਤਰੀਕ ਆ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ।
ਹਾਂਜੀ।
ਟਰੈਕਟਰ ਦਿਖਾਵਾਂਗੇ ਆਪਾਂ ਦਸ ਪੰਦਰਾਂ ਬਾਈ।
ਹਾਂਜੀ।
ਕੋਸ਼ਿਸ਼ ਕਰਾਂਗੇ ਜਾਇਜ਼ ਜਿਹਾ ਰੇਟ ਦੱਸਣ।
ਠੀਕ।
ਅਹ ਇੱਕ ਬਾਈ ਨੇ ਕਮੈਂਟ ਕੀਤਾ ਸੀ, ਨਾਂ ਸੀ ਉਹਦਾ ਵਿਜੇ ਕੁਮਾਰ ਗੁਲਜ਼ਾਰੀ ਲਾਲ, ਤਲਵੰਡੀ ਚੌਧਰੀਆਂ,
ਹੂੰ
ਜ਼ਿਲ੍ਹਾ ਕਪੂਰਥਲਾ,
ਅੱਛਾ।
ਕਿ ਸ਼ਰਮਾ ਮੇਰਾ ਦਸ ਹਜ਼ਾਰ ਰੁਪਿਆ ਦੱਬ ਗਿਆ, ਚਗਲ ਬੰਦਾ।
ਅੱਛਾ।
ਠੀਕ ਹੈ ਜੀ, ਗੱਲ ਕਾਫੀ ਕੁਝ ਬੋਲਿਆ।
ਅੱਛਾ ਜੀ।
ਜੇ ਬਾਈ ਜੀ ਮੈਂ ਗਲਤ ਹੋਇਆ ਨਾ, ਕਮੈਂਟਾਂ ਦੇ ਵਿੱਚ ਮੈਨੂੰ ਮੇਰਾ ਮਾਨ ਤਾਨ ਫੁੱਲ ਕਰਿਓ।
ਠੀਕ ਹੈ।
ਜੇ ਇਹ ਬੰਦਾ ਗਲਤ ਹੋਇਆ ਤੇ ਮਾਨ ਸਨਮਾਨ ਫੁੱਲ ਕਰਨਾ ਤੁਸੀਂ, ਤੇ ਤੁਹਾਡੀ ਸਪੋਰਟ ਤੇ ਹੀ ਸ਼ਰਮਾ।
ਠੀਕ ਹੈ।
ਇਹ ਬੰਦਾ ਆਇਆ ਜੀ ਆਪਣੇ ਕੋਲੇ।
ਹਾਂਜੀ।
ਰਾਤ ਮੇਰੇ ਕੋਲ ਰਹਿ ਕੇ ਗਿਆ, ਨੂਨ ਪਾਣੀ ਮੇਰੇ ਘਰ ਦਾ ਖਾ ਕੇ ਗਿਆ। ਠੀਕ ਹੈ ਗੱਲ। ਪਹਿਲਾਂ ਤਾਂ ਇਹਨੂੰ ਕਹਿਣਾ ਵੀਰੇ, ਕਿਸੇ ਦਾ ਨੂਨ ਪਾਣੀ ਖਾ ਕੇ ਬੇਫਾਲਤੂ ਹਰਾਮ ਨਹੀਂ ਕਰਨਾ ਚਾਹੀਦਾ।
ਸਹੀ ਗੱਲ ਹੈ, ਹਾਂ ਸਹੀ ਗੱਲ ਹੈ।
ਠੀਕ ਹੈ ਗੱਲ ਵੀਰੇ, ਉਹ ਲੜਾ ਕੱਟੀ ਨਾ ਕੋਈ ਵੀ ਗੱਲ।
ਨਾ ਨਾ।
ਠੀਕ ਹੈ ਗੱਲ ਬਾਈ।
ਹਾਂਜੀ।
ਵੀਰੇ, ਸਭ ਤੋਂ ਪਹਿਲਾਂ ਤਾਂ ਇਹ ਆਇਆ ਸਾਡੇ ਕੋਲੇ ਚਾਰ ਤਰੀਕ ਦੋ ਚਾਰ ਤਰੀਕ ਛੇਵੇਂ ਮਹੀਨੇ ਦੀ ਚਾਰ ਤਰੀਕ ਨੂੰ ਆਇਆ ਸੀ ਦੋ ਹਜ਼ਾਰ ਸਤਾਈ ਨੂੰ, ਬੁੱਧਵਾਰ ਮੰਡੀ ਤੇ।
ਹੂੰ ਹੂੰ
ਵਿਜ- ਵਿਜੇ ਕੁਮਾਰ।
ਹਾਂਜੀ।
ਇਹਨੇ ਟਰੈਕਟਰ ਲੈਤਾ ਸੀ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਉੱਨੀ ਮਾਡਲ।
ਉੱਨੀ ਮਾਡਲ।
ਤਿੰਨ ਲੱਖ ਅੱਸੀ ਹਜ਼ਾਰ ਦਾ ਸੀ ਦਿੱਤਾ ਸੀ ਤੇ ਦਸ ਹਜ਼ਾਰ ਇਹਨੇ ਬਿਆਨਾ ਦਿੱਤਾ ਸੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਕਹਿੰਦਾ ਜੀ ਮੈਂ ਲੋਨ ਨਹੀਂ ਕਰਾਉਂਦਾ। ਇਹ ਸਾਡੇ ਕੋਲ ਤਲਵੰਡੀ ਸਾਬੋ ਆ ਗਿਆ।
ਹਾਂਜੀ।
ਆ ਕੇ ਜੀ ਕਹਿੰਦਾ, ਸ਼ਰਮਾ ਮੈਨੂੰ ਟਰੈਕਟਰ ਕੋਈ ਹੋਰ ਦੇ ਦੇ। ਠੀਕ ਹੈ। ਮੈਂ ਕਿਹਾ ਯਾਰ ਕਿਹੜਾ ਲੈਣਾ? ਕਹਿੰਦਾ ਤੇਰਾ ਹੌਲੈਂਡ ਦੇ ਦੇ ਛੱਤੀ ਤੇ। ਇਹਨੇ ਜੀ ਚੌਦਾਂ ਮਾਡਲ ਦਾ ਹੌਲੈਂਡ ਦਾ ਸੌਦਾ ਕਰ ਲਿਆ ਕਿ ਮੈਂ ਜਿਹੜਾ ਕਿ ਦਸ ਹਜ਼ਾਰ ਰੁਪਇਆ ਤੂੰ ਇਹ ਕਿਸੇ ਹੋਰ ਤੋਂ ਦਵਾਇਆ ਸੀ। ਮੈਂ ਕਿਹਾ ਉਹ ਬੰਦੇ ਨੂੰ ਤੂੰ ਦਸ ਹਜ਼ਾਰ ਦਿੱਤਾ, ਨਹੀਂ ਮੁੜਦਾ ਨਾ ਮੋੜੇ, ਤਾਂ ਆਪਾਂ ਸਵਾ ਚਾਰ ਦਾ ਤੈਨੂੰ ਟਰੈਕਟਰ ਦਿੱਤਾ, ਤੂੰ ਚਾਰ ਲੱਖ ਪੰਦਰਾਂ ਹਜ਼ਾਰ ਦੇ ਦੀ, ਦਸ ਹਜ਼ਾਰ ਤੈਨੂੰ ਬਿਆਨੇ ਦੇ ਤੌਰ ਤੇ ਲਿਖ ਲਾ।
ਹਾਂਜੀ।
ਠੀਕ ਹੈ ਗੱਲ ਬਾਈ। ਆਹ ਟਰੈਕਟਰ ਲੈ ਕੇ ਗਿਆ ਸੀ ਇਹ ਵਿਜੇ ਕੁਮਾਰ ਗੁਲਜ਼ਾਰ ਸਿੰਘ, ਤਲਵੰਡੀ ਚੌਧਰੀਆਂ, ਕਪੂਰਥਲਾ ਨੰਬਰ ਆ ਬਾਈ ਦਾ। ਇੱਕ ਤਾਂ ਜੀ ਇਹ ਟਰੈਕਟਰ ਲੈ ਲਿਆ ਪਹਿਲਾਂ, ਇਹ ਤੋਂ ਬੇਜ਼ਬਾਨ ਹੋਇਆ ਕਿ ਮੈਨੂੰ ਪਸੰਦ ਨਹੀਂ। ਵੀਹ ਦਿਨਾਂ ਬਾਅਦ ਕਹਿੰਦਾ ਮੈਨੂੰ ਪਸੰਦ ਨਹੀਂ।
ਹੂੰ
ਫਿਰ ਉਸ ਤੋਂ ਬਾਅਦ ਹੌਲੈਂਡ ਦਾ ਦੀ ਅਗਲੇ ਵੀਡੀਓ ਦੇ ਵਿੱਚ ਤੁਹਾਨੂੰ, ਹਾਂ ਮੈਂ ਦੂਜੀ ਮੰਡੀ 'ਚ ਆ, ਉਹ ਰਸੀਦ ਮੇਰੀ ਮੰਡੀ ਦੇ ਵਿੱਚ ਆ, ਉਹ ਰਸੀਦ ਅਗਲੀ ਵੀਡੀਓ 'ਚ ਦਿਖਾਵਾਂਗੇ।
ਹੂੰ
ਉਹ ਟਰੈਕਟਰ ਦਾ ਸੌਦਾ ਭਰਾ ਗਿਆ, ਵੀਹ ਦਿਨ ਉਹ ਟਰੈਕਟਰ ਦਾ ਸੌਦਾ ਨਹੀਂ ਕੀਤਾ, ਮਤਲਬ ਬਾਅਦ ਦੇ ਵਿੱਚ ਵੀਹ ਦਿਨਾਂ ਬਾਅਦ ਕਹਿੰਦਾ ਜੀ ਮੈਨੂੰ ਉਹ ਟਰੈਕਟਰ ਪਸੰਦ ਨਹੀਂ।
ਅੱਛਾ ਜੀ।
ਮੈਨੂੰ ਫੋਨ ਨਹੀਂ ਕੀਤਾ, ਸੌਰੀ ਸੱਚ। ਮੈਂ ਬੈਂਕ ਵਾਲੇ ਭੇਜੇ ਇਹਦੇ ਕੋਲੇ, ਕਹਿੰਦਾ ਜੀ ਮੈਂ ਲੋਨ ਨਹੀਂ ਕਰਾਉਂਦਾ।
ਹੂੰ
ਇੱਕ ਦਿਨ ਮੇਰੇ ਮੈਂ ਬੈਠਾ ਵੀਡੀਓ ਦੇਖੀ ਆਵਾਂ, ਕਮੈਂਟ ਪੜ੍ਹੀ ਆਵਾਂ, ਇੱਕ ਕਮੈਂਟ ਨੇ ਮਾੜਾ ਕੀਤਾ ਕਿ ਸ਼ਰਮਾ ਪੈਸੇ ਖਾ ਗਿਆ। ਹੁਣ ਤੁਸੀਂ ਦੱਸੋ ਸਾਡੀ ਗਲਤੀ ਆ? ਪਹਿਲਾਂ ਉੱਨੀ ਮਾਡਲ ਟਰੈਕਟਰ ਦਾ ਆਪੇ ਸਾਈਨ ਇਹਦੇ,
ਹੂੰ
ਠੀਕ ਹੈ ਗੱਲ ਬਾਈ। ਪਹਿਲਾਂ ਤਾਂ ਉੱਨੀ ਮਾਡਲ ਟਰੈਕਟਰ ਦਾ ਬਿਆ- ਬਿਆਨਾ ਕਰ ਗਿਆ, ਜਵਾਨ ਕਰ ਗਿਆ, ਵੀਹ ਦਿਨ ਟਰੈਕਟਰ ਖੂੰਜੇ ਤੋਂ ਲਾ ਕੇ ਖੜਾ ਗਿਆ ਸਾਡਾ।
ਹਾਂਜੀ।
ਫਿਰ ਹੌਲੈਂਡ ਦਾ ਸੌਦਾ ਕਰ ਗਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਬੰਦਾ ਦੂਰੋਂ ਆਇਆ।
ਹਾਂ।
ਫਿਰ ਹੌਲੈਂਡ ਖੂੰਜੇ ਲਵਾ ਗਿਆ ਵੀਹ ਦਿਨ। ਉਦੋਂ ਬਾਅਦ ਇਹਨੇ ਕਮੈਂਟ ਕੀਤਾ।
ਹੂੰ
ਰਾਤ ਮੇਰੇ ਕੋਲ ਰਹਿ ਕੇ ਗਿਆ,
ਹੂੰ
ਰਾਤ ਰਿਹਾ, ਆਪਦੇ ਭਰਾਵਾਂ ਵਾਂਗੂ ਰਿਸ਼ਤੇਦਾਰਾਂ ਵਾਂਗੂ ਇਹਦੀ ਸੇਵਾ ਕੀਤੀ, ਰੋਟੀ ਪਾਣੀ ਨਹਾਉਣ ਨੂੰ ਵਾਸਤੇ ਸਭ ਕੁਝ, ਮਤਲਬ ਆਪਦੇ ਰਿਸ਼ਤੇਦਾਰਾਂ ਵਾਂਗੂ ਇਹਦੀ ਸੇਵਾ ਕੀਤੀ ਪਈ ਆਪਾਂ।
ਸਹੀ ਗੱਲ ਹੈ।
ਵੀਰ ਜੀ, ਕਿਸੇ ਦਾ ਨੂਨ ਪਾਣੀ ਖਾ ਕੇ ਹਰਾਮ ਨਹੀਂ ਕਰੀਦਾ ਹੁੰਦਾ।
ਸਹੀ ਗੱਲ ਹੈ। ਸ਼ਾਬਾਸ਼ ਆ ਦਿੱਤੀ।
ਸ਼ਾਬਾਸ਼ ਤੇ ਆ ਦਿੱਤੀ। ਜੇ ਬਾਈ ਜੀ ਸ਼ਰਮਾ ਮਾੜਾ, ਕਮੈਂਟ ਕਰਕੇ ਜਰੂਰ ਦੱਸਿਓ। ਦੂਜੀ ਵੀਡੀਓ ਦੇ ਵਿੱਚ ਹਾਉਲੈਂਡ ਵਾਲੀ ਦਿਖਾਵਾਂਗੇ। ਆ ਸੋਨਾਲੀਕਾ ਸੱਤ ਸੌ ਪੰਤਾਲੀ ਵਾਲਾ ਸੌਦਾ ਸੀ ਇਹ ਜਿਹੜਾ ਮੁੱਕਰਿਆ ਉਹ।
ਹਾਂਜੀ।
ਹੁਣ ਹਾਉਲੈਂਡ ਦੀ ਦਿਖਾਵਾਂਗੇ ਅਗਲੇ ਵੀਡੀਓ ਦੇ ਵਿੱਚ। ਕਮੈਂਟ ਕਰਕੇ ਜਰੂਰ ਦੱਸਿਓ ਕਿ ਬਾਈ ਗਲਤੀ ਕਿਹਦੀ ਆ। ਠੀਕ ਹੈ ਜੀ ਗੱਲ?
ਹਾਂਜੀ।
ਚਲੋ ਜੀ, ਹੁਣ ਆਪਾਂ ਬਾਹਲਾ ਟਾਈਮ ਵੇਸਟ ਨਹੀਂ ਕਰਦੇ ਤੁਹਾਡਾ ਤੇ ਟਰੈਕਟਰ ਦਿਖਾਉਨੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਅਹ ਜਸਵੰਤ, ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਆਨਸਰ ਮੀਂਹ ਪਵਾਤਾ।
ਚੰਗੀ ਗੱਲ ਆ।
ਅੱਗ ਲੱਗੀ ਲੱਗੀ ਯਾਰ, ਉਦੋਂ ਵੀ ਵੱਧ ਹੋ ਗਿਆ ਕੰਮ। ਕਿੱਥੋਂ ਚੱਲੇ ਗਏ?
ਉਹ ਤੋਂ ਪੈਂਹਠ ਤੋਂ।
ਲੈ ਬਾਈ ਆ ਜਾਓ, ਸਭ ਤੋਂ ਪਹਿਲਾਂ ਆ ਗਿਆ। ਕੀ ਹਾਲ ਆ ਬਾਈ ਜੀ? ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆ ਗਿਆ ਜੀ ਸੱਠ ਪਚਵੰਜਾ D I ਸੱਠ ਪਚਵੰਜਾ ਇਸ ਟਰੈਕਟਰ ਆ ਗਿਆ ਜੀ, ਸੋਲਾਂ ਵਾਲੇ ਟਾਇਰਾਂ 'ਚ, ਚਾਰੇ ਟਾਇਰ ਨਵੇਂ ਆ ਬਾਈ, ਟਰੈਕਟਰ ਬਿਲਕੁਲ ਨਵਾਂ ਹੈਗਾ। ਇਹ ਕਿੰਨੇ ਐਚਪੀ ਹੁੰਦਾ?
ਏਸੀ ਪੈਂਹਠ ਐਚਪੀ ਹੁੰਦਾ।
ਪੈਂਹਠ ਐਚਪੀ ਹੁੰਦਾ ਇਹ? ਪੈਂਹਠ ਐਚਪੀ ਹੈ ਜੀ, ਮਤਲਬ ਇਹ ਵੀਹ ਸਪੀਡ ਹੁੰਦਾ। ਵੀਹ ਬਲੀ ਨਹੀਂ, ਚਾਰ ਪਰ ਸਗੇ ਚਾਰ ਸਪੀਡ ਟਰੈਕਟਰ ਹੈ ਵੀਰੇ, ਮਾਡਲ ਆ ਵੀਹ, ਪੰਜ ਲੱਖ ਪੰਦਰਾਂ ਹਜ਼ਾਰ ਜਸਵੰਤ ਲਿਖੀ ਬੈਠਾ, ਕਿੰਨੇ ਦਾ?
ਹਾਂ, ਤਿੰਨ ਸਪੀਡ। ਉਹ ਚਾਰ ਸਪੀਡ ਆ ਗਏ ਇਹ। ਤੇ ਆਪਾਂ ਪਚਾਸੀ ਹਜ਼ਾਰ ਦਾ ਦੇ ਦਾਂਗੇ। ਚਾਰ ਚਾਰ ਲੱਖ।
ਅੱਸੀ ਹਜ਼ਾਰ ਦਾ, ਚਾਰ ਲੱਖ ਅੱਸੀ ਹਜ਼ਾਰ ਦਾ ਲੈ ਜਾਓ ਬਾਈ ਤੋਂ। ਐਂਡ ਤੱਕ ਦੇਖਿਓ ਵੀਡੀਓ, ਐਂਡ ਤੇ ਤੁਹਾਨੂੰ ਨੰਬਰ ਦੇਵਾਂਗੇ। ਉਸ ਤੋਂ ਬਾਅਦ ਦੇ ਵਿੱਚ ਅੱਠ ਸੌ ਪਚਵੰਜਾ ਦੋ ਹਜ਼ਾਰ ਦਸ ਮਾਡਲ ਆ ਜੀ, ਤੇ ਟਾਇਰ ਚੰਗੇ ਆ, ਪਚਾਸੀ ਤੋਂ ਨੱਬੇ ਪੈਸੇ ਆ, ਨੱਬੇ ਪੈਸੇ ਆ ਜੀ।
ਬੀਕੇਟੀ ਦੇ ਟਾਇਰ ਆ ਗਏ ਨਵੇਂ।
B K T ਦੇ ਟਾਇਰ ਆ ਵੀਰੇ, ਮੈਸੀ ਵਾਲੀ ਰੇਸ ਲੱਗੀ ਹੋਈ ਆ, ਸਿੰਪਲ ਸਟੀਅਰਿੰਗ ਆ, ਡਬਲ ਕਲੱਚ ਆ।
ਦਸ ਮਾਡਲ ਹੈ।
ਦਸ ਮਾਡਲ ਤੇ ਕਿੰਨੇ ਐਚ ਆਰ ਨੰਬਰ ਦੇਂਗਾ ਕਿੰਨੇ ਦਾ?
ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ। ਵੀਹ ਹਜ਼ਾਰ ਦਾ ਦੇ ਦਾਂਗੇ।
ਨਾ, ਬੰਦਿਆਂ ਵਾਲੀ ਗੱਲ ਕਰੇਗਾ।
ਤਿੰਨ ਪੰਦਰਾਂ ਹਜ਼ਾਰ ਦਾ।
ਪੂਰੇ ਤਿੰਨ ਲੱਖ ਦਾ?
ਹੈ?
ਪੂਰੇ ਤਿੰਨ ਦਾ?
ਨਾ।
ਨਾ, ਸਹੀ ਗੱਲ ਦੱਸ ਦੱਸ ਦਿਓ ਯਾਰ ਜਸਵੰਤ।
ਨਾ। ਨਹੀਂ, ਮੈਂ ਕਿਹਾ ਇੰਨਾ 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 ਫਰਕ ਨਾ।
ਤਿੰਨ ਲੱਖ ਪੰਜ ਹਜ਼ਾਰ ਦਾ ਲੈ ਜਾਓ। ਅੱਛਾ ਜੀ, ਲਓ ਜੀ, ਆ ਜਸਵੰਤ ਨਵਾਂ ਲਿਆਇਆ, ਦੋ ਹਜ਼ਾਰ ਅਠਾਰਾਂ ਮਾਡਲ ਆ ਇਹ, ਅ ਸੱਤ ਸੌ ਚੁਤਾਲੀ ਐਫ ਈ, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ। ਪਿਛਲੇ ਟਾਇਰ ਹੈਗੇ ਆ ਨੱਬੇ ਪਚਾਨਵੇਂ ਪੈਸੇ ਆ, ਨੱਬੇ ਦਾ ਕਿਹੜੇ ਜੀ, ਇਹਦੇ ਗੁੱਡੀ ਤੇ ਵੀ ਪਿਆ ਮਾਰਕਾ। ਤੇ ਡਬਲ ਡਿਸਟ੍ਰੀਬਿਊਟਰ ਹੈ ਜਸਵੰਤ ਇਹ?
ਹਾਂ ਹਾਂ, ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ ਆ ਜੀ।
ਤੇਲ ਬ੍ਰੇਕਾਂ।
ਹੈ ਜੀ?
ਤੇਲ ਬ੍ਰੇਕਾਂ।
ਤੇਲ ਬ੍ਰੇਕਾਂ ਜੀ, ਡਬਲ ਕਲੱਚ ਆ, ਰਿਵਰਸ ਪੀਟੀਓ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਇਹ ਚ ਕੱਟਿਆ ਜਾਊ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਲਿਖੀ ਬੈਠਾ ਜਸਵੰਤ, ਕਿੰਨੇ ਦਾ ਹੋਏ?
ਸੱਤਰ ਹਜ਼ਾਰ ਦਾ।
ਨਾ ਯਾਰ, ਜਾਇਜ਼ ਦੀ ਗੱਲ ਕਰ।
ਅਠਾਰਾਂ ਮਾਡਲ ਆ ਵੱਡੇ ਵੀਰ।
ਨਾ, ਕੋਈ ਗੱਲ ਨਹੀਂ, ਫਿਰ ਕਿੰਨੇ ਦਾ ਜਾਇਜ਼?
ਹਾਂ, ਜਾਇਜ਼ ਹੀ ਹੈ।
ਜਾਇਜ਼ ਇੱਕੋ ਗੱਲ ਦੱਸ।
ਮੈਂ ਕਿਹਾ ਜਾਇਜ਼ ਹੈ।
ਨਹੀਂ ਜਾਇਜ਼।
ਪੈਂਹਠ ਹਜ਼ਾਰ ਦਾ ਦੇ।
ਸੱਠ ਹਜ਼ਾਰ ਦਾ ਲੈ ਜਾਓ। ਉਦੋਂ ਬਾਅਦ ਆ ਗਿਆ ਬਾਈ, ਜੇ ਕਿਸੇ ਨੇ ਭਾਲਦੇ ਹੁੰਦੇ ਆ ਬਾਰਾਂ ਤੇਰਾਂ ਮਾਡਲ ਅੱਠ ਸੌ ਪਚਵੰਜਾ, ਇਹ ਹੈਗਾ ਤੇਰਾਂ ਮਾਡਲ ਅੱਠ ਸੌ ਪਚਵੰਜਾ। ਟਾਇਰ ਜੱਗੀ ਚੰਗੇ ਆ ਬਾਈ ਟਰੈਕਟਰ ਦੇ, ਨੱਬੇ ਪਚਾਨਵੇਂ ਪੈਸੇ ਟਾਇਰ ਆ, ਸਾਰਾ ਓਰੀਜਨਲ ਆ ਟਰੈਕਟਰ, ਸੋਹਣਾ ਬਹੁਤ ਆ ਤੇ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਪੈਂਹਠ ਲਿਖੀ ਬੈਠਾ ਬਾਬੇ, ਕਿੰਨੇ ਦਾ?
ਤੇਲ ਬ੍ਰੇਕਾਂ। ਇਹ ਆਪਾਂ ਟਰੈਕਟਰ ਦੇ ਦਾਂਗੇ ਪੈਂਤੀ ਹਜ਼ਾਰ ਦਾ।
ਠੀਕ ਆ, ਤੀਹ ਹਜ਼ਾਰ ਦਾ ਲੈ ਜਾਓ।
ਚਾਰ ਲੱਖ।
ਲਓ ਜੀ, ਸੋਨਾਲੀਕਾ ਕੱਲਾ ਪੰਜਾਹ ਡੀ ਆਈ, ਤਿੰਨ ਸਿਲੰਡਰ ਹੁੰਦਾ ਵੀਰੇ ਇਹ। ਟਾਇਰ ਬਾਈ ਪਿਛਲੇ ਹੈਗੇ ਆ ਅੱਸੀ ਪੈਸੇ।
ਹਾਂਜੀ ਹਾਂਜੀ ਕਿਹੜਾ?
ਕੌਣ ਹੈ? ਨਿਊ ਦੀਪ, ਨਿਊ ਵਿਸ਼ਵਕਰਮਾ ਹੈ, ਆਪਣੀ ਹੈਗੇ ਇਹ।
ਹਾਂ, ਉਹ ਉੱਥੇ ਵਗ ਜਾ, ਉਹ ਬੈਠਾ ਬੰਦਾ।
ਉਹ ਪਗਲਾ ਬੈਠਾ। ਦੋ ਹਜ਼ਾਰ ਬਾਈ ਮਾਡਲ, ਐਚ ਆਰ ਨੰਬਰ ਆ, ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਕੱਟਿਆ ਜਾਊਗਾ।
ਹਾਂ ਹਾਂ ਹਾਂ,
ਪੰਜ ਪੱਚੀ ਲਿਖੀ ਬੈਠਾ ਜਸਵੰਤ, ਕਿੰਨੇ ਦਾ?
ਇਹ ਆਪਾਂ ਪਚਾਨਵੇਂ ਹਜ਼ਾਰ ਦਾ, ਚਾਰ ਲੱਖ।
ਨਾ ਯਾਰ, ਪਚਾਸੀ ਹਜ਼ਾਰ ਰੁਪਏ।
ਨੱਬੇ ਹਜ਼ਾਰ ਦਾ।
ਪਚਾਸੀ ਹਜ਼ਾਰ ਦਾ ਲੈ ਜਾਓ। ਲਓ ਜੀ, ਹਾਉਲੈਂਡ ਛੱਤੀ ਤੀਹ, ਦੋ ਹਜ਼ਾਰ ਦਸ ਮਾਡਲ ਆ ਬਾਈ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ, ਟਾਇਰ ਹੈਗਾ ਜੀ ਨੱਬੇ ਪੈਸੇ, ਪਾਵਰ ਸਟੀਅਰਿੰਗ ਆ, ਬਿਨਾ ਟਰਬੋ ਤੋਂ ਪਚਵੰਜਾ ਐਚ ਪੀ, ਜਿਹੜੇ ਬਾਈ ਸ਼ੌਕੀਨ ਆ। ਪੰਜਾਬ ਨੰਬਰ ਆ ਤੇ ਇਹਦੀ ਪਾਸਿੰਗ ਵੀ ਪਈ ਹੋਈ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ ਦੇ। ਤੇ ਟਰੈਕਟਰ ਸੋਹਣਾ ਬਹੁਤ ਆ ਬਾਈ, ਗੇਅਰ ਇੰਜ ਦਾ ਰੁਪਈਏ ਦਾ ਰੁਪਈਏ ਹੀ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਰੁਪਈਆ ਪਚਾਨਵੇਂ ਪੈਸੇ ਟਾਇਰ ਰਹਾਂਗੇ।
ਚਲੋ ਨੱਬੇ ਕਹਤਾ ਜੀ, ਜੇ ਪੰਜ ਪੈਸੇ ਆਏ ਤੋਂ ਨਿਕਲੂ ਤਾਂ ਨਜ਼ਾਰਾ ਫੇਰ ਹੀ ਆ।
ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ, ਸਹੀ ਗੱਲ ਹੈ।
ਚਾਰ ਪਝੱਤਰ ਰੇਟ ਆ, ਕਿੰਨੇ ਦਾ?
ਦਸ ਮਾਡਲ ਹੈ, ਚਾਰ ਪਚੱਤਰ ਰੇਟ ਹੈਗਾ, ਸੱਠ ਹਜ਼ਾਰ ਦਾ ਦੇ।
ਚਾਲੀ ਹਜ਼ਾਰ ਦਾ, ਚਾਲੀ ਹਜ਼ਾਰ ਦਾ, ਚਾਲੀ ਦਾ, ਚਾਲੀ ਦਾ, ਚਾਲੀ ਦਾ,
ਪੰਜਾਬ ਨੰਬਰ ਹੈ। ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਉਦੋਂ ਬਾਅਦ ਇਹ ਆ ਗਿਆ ਬਾਈ ਨਗੀਨਾ ਹੀ ਆ, ਜਮਾ ਨਵਾਂ ਟਰੈਕਟਰ ਆ। ਪਿਛਲੇ ਟਾਇਰ ਬਾਈ ਜਮਾ ਤਾਜ਼ੇ ਆ, ਮੂਹਰਲੇ ਟਾਇਰ ਬਾਈ ਹੈਗੇ ਆ ਪਚੱਤਰ ਤੋਂ ਅੱਸੀ ਪੈਸੇ। ਟਰੈਕਟਰ ਯਾਰ ਰੁਪਈਆ ਹੀ ਆ ਸਮਝ ਲਓ ਯਾਰ, ਭਾਵੇਂ ਯਾਰ ਹਾਰ ਪਾ ਕੇ ਲੈ ਜਾਓ, ਇੰਨਾ ਨਵਾਂ ਟਰੈਕਟਰ ਆ। ਸਾਇਰ ਗੇਅਰ ਆ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ, ਰਿਵਰਸ ਪੀਟੀਓ, ਤੇਲ ਬ੍ਰੇਕਾਂ। ਕਿੰਨਾ ਕੁ ਪੁੱਛ ਬੋਲਾਂ ਬਾਈ ਇਹਦੇ ਬਾਰੇ ਮੈਂ?
ਇੱਕੀ ਮਾਡਲ ਹੈ, ਸੱਤ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ।
ਸੱਤ ਪੱਚੀ ਕਿੰਨੇ ਦਾ?
ਸੱਤ ਦਾ ਦੇ ਦਾਂਗੇ।
ਹੂੰ ਦਿਮਾਗ ਤੇ ਲੋਡ ਪਿਆ।
ਹੋਰ ਪਚਾਨਵੇਂ ਹਜ਼ਾਰ ਦਾ।
ਸਹੀ ਦੱਸ ਕਿੰਨੇ ਦਾ? ਨਾ, ਪਚਾਸੀ ਹਜ਼ਾਰ ਦਾ ਲੈ ਜਾਓ ਯਾਰ, ਛੇ ਲੱਖ।
ਬਾਹਲਾ ਧੱਕਾ ਨਾ ਕਰਿਆ ਕਰ।
ਉਦੋਂ ਬਾਅਦ ਆ ਗਿਆ ਤੀਹ ਵਾਲਾ ਬਾਈ, ਦੋ ਹਜ਼ਾਰ ਪੰਦਰਾਂ ਮਾਡਲ ਆ, ਪਿਛਲੇ ਟਾਇਰ ਬਿਲਕੁਲ ਤਾਜ਼ੇ ਆ, ਮੂਹਰਲੇ ਬਾਈ ਹੈਗੇ ਆ ਸੱਤਰ ਤੋਂ ਅੱਸੀ ਪੈਸੇ, ਸੱਤਰ ਪਚੱਤਰ ਪੈਸੇ ਟਾਇਰ ਆ। ਦੋ ਲੱਖ ਪੈਂਹਠ ਹਜ਼ਾਰ ਜਹੰਤ ਲਿਖੀ ਬੈਠਾ, ਡੈਕ ਡੁੱਕ ਜਾ ਵਿੱਚੇ ਆ, ਨਰੂਲਾ ਫਤਿਹਾਬਾਦ।
ਵਿੱਚੇ ਹੈ। ਹਾਂ,
ਦੋ ਪੈਂਹਠ ਲਿਖੀ ਬੈਠਾ, ਕਿੰਨੇ ਦਾ?
ਪੰਦਰਾਂ ਮਾਡਲ ਹੈਗਾ, ਦੋ ਪੈਂਹਠ ਰੇਟ ਹੈ, ਇਹ ਆਪਾਂ ਪੈਂਤੀ ਹਜ਼ਾਰ ਦਾ।
ਤੀਹ ਹਜ਼ਾਰ ਦਾ ਲੈ ਜਾਓ। ਲਓ ਜੀ, ਉਦੋਂ ਬਾਅਦ ਦੇ ਵਿੱਚ ਆ ਗਿਆ ਜੀ ਸੋਨਾਲੀਕਾ ਪੈਂਤੀ ਤੇਈ ਮਾਡਲ। ਇਹ ਟਰੈਕਟਰ ਬਿਲਕੁਲ ਹੀ ਨਵਾਂ ਬਾਈ, ਰੁਪਈਏ ਦਾ ਰੁਪਈਆ ਟਰੈਕਟਰ ਹੈ।
ਜਮਾਂ ਨਵਾਂ ਟਰੈਕਟਰ,
ਜੇ ਕਿਸੇ ਏਜੰਸੀ ਚੋਂ ਕਢਾਉਣਾ ਆ ਲੈ ਜਾਓ।
ਤੇਈ ਮਾਡਲ ਹੈ।
ਇਹ ਚਾਰ ਸੌ ਘੰਟਾ ਚੱਲਿਆ ਨਾ?
ਹਾਂ, ਚਾਰ ਸੌ।
ਹੈ ਚਾਰ ਸਵਾ ਚਾਰ ਸੌ ਘੰਟਾ ਚੱਲਿਆ ਬਾਈ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਇਹ, ਜਮੇ ਹੀ ਨਵਾਂ ਟਰੈਕਟਰ ਆ।
ਹਾਂ ਹਾਂ,
ਪੰਜ ਲੱਖ ਦਸ ਹਜ਼ਾਰ ਲਿਖੀ ਬੈਠਾ, ਕਿੰਨੇ ਦਾ ਫੰਤ?
ਇਹ ਆਪਾਂ ਨੱਬੇ ਹਜ਼ਾਰ ਦਾ।
ਨਹੀਂ ਆ ਹੈ? ਨਹੀਂ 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 ਆ ਜਾ ਤੂੰ।
ਨੱਬੇ ਹਜ਼ਾਰ, ਨੱਬੇ ਹਜ਼ਾਰ ਦਾ, ਚਾਰ ਲੱਖ।
ਅੱਸੀ ਹਜ਼ਾਰ ਦਾ ਲੈ ਜਾਓ, ਚਾਰ ਲੱਖ। ਉਦੋਂ ਬਾਅਦ ਆ ਗਿਆ ਸੱਠ ਵਾਲਾ ਸੋਨਾਲੀਕਾ, ਪਾਵਰ ਸਟੀਅਰਿੰਗ ਆ, ਦਸ ਮਾਡਲ ਆ, ਟਾਇਰ ਹੈਗਾ ਜੀ ਪਚੱਤਰ ਕੁ ਪੈਸੇ। ਟਰੈਕਟਰ ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਗਾ, ਰੁਪਈਏ ਦਾ ਰੁਪਈਆ ਟਰੈਕਟਰ ਆ ਜੀ।
ਮਗਰਲੇ ਅੱਸੀ ਪੈਸੇ,
ਟਾਇਰ ਹੈਗਾ ਜੀ ਅੱਸੀ ਪੈਸੇ ਤੇ ਡਬਲ ਡਿਸਟ੍ਰੀਬਿਊਟਰ ਹੈਗਾ।
ਡਬਲ ਡਿਸਟ੍ਰੀਬਿਊਟਰ।
ਤਿੰਨ ਪਚੱਤਰ ਸੱਤਰ ਲਿਖੀ ਬੈਠਾ ਮੈਂ, ਤੇ ਕਿੰਨੇ ਦਾ?
ਆਪਾਂ ਦੇ ਦਾਂਗੇ ਚਾਲੀ ਹਜ਼ਾਰ ਦਾ।
ਪੈਂਤੀ ਹਜ਼ਾਰ ਦਾ ਲੈ ਜਾਓ ਬਾਈ। ਲਓ ਜੀ, ਸੋਨਾਲੀਕਾ ਸੱਤ ਸੌ ਪੰਜਾਹ ਗਿਆਰਾਂ ਮਾਡਲ ਆ, ਟਾਇਰ ਟੂਰ ਚੰਗੇ ਆ ਬਾਈ, ਹੈਗੇ ਆ ਪਚੱਤਰ ਤੋਂ ਅੱਸੀ ਪੈਸੇ। ਬੜਾ ਨਵਾਂ ਟਰੈਕਟਰ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਟਰੈਕਟਰ ਆ ਵੀਰੇ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲਾਂ ਦੇ ਵਿੱਚ ਹੀ ਆਉਂਦਾ ਬਾਈ ਇਹ, ਤੇਲ ਬ੍ਰੇਕਾਂ। ਤਿੰਨ ਪੈਂਹਠ ਲਿਖੀ ਬੈਠਾ ਮੈਂ, ਤੇ ਕਿੰਨੇ ਦਾ?
ਇਹ ਆਪਾਂ ਤਿੰਨ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਟਰੈਕਟਰ।
ਇੱਕੋ ਹੀ ਰੇਟ ਜੈਸ ਨੂੰ ਹੀ ਆ ਬਾਈ, ਇਦੋਂ ਬਾਅਦ ਪੈਸੇ ਨਹੀਂ ਘਟਣੇ। ਤੀਹ ਹਜ਼ਾਰ ਰੁਪਏ ਟਰੈਕਟਰ ਲੈ ਜਾਓ। ਆ ਲਓ ਜੀ, M M master madam master marriage, ਗਲਤ ਹੋ ਗਿਆ ਇਹ ਕੰਮ। ਟਾਇਰ ਚੰਗੇ ਆ ਬਾਈ ਟਰੈਕਟਰ ਦੇ, ਪਚੱਤਰ ਕੁ ਪੈਸੇ ਟਾਇਰ ਆ, ਸਾਰਾ ਓਰੀਜਨਲ ਆ, ਕੋਕਾ ਪੀਸੀ ਆ, ਪੰਜਾਹ ਐਚ ਪੀ ਆ ਵੀਰੇ, ਨੌ ਮਾਡਲ ਆ ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਟਰੈਕਟਰ।
ਨੌ ਮਾਡਲ ਹੈਗਾ,
ਚਾਰ ਪੰਜ ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਜਸਵੰਤ ਕਿੰਨੇ ਦਾ?
ਇਹ ਆਪਾਂ ਦੋ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ, ਨੌ ਮਾਡਲ ਆ, ਡਬਲ ਕਲੱਚ।
ਇਹ ਚ ਮੈਂ ਘਟਾਉਂਦਾ ਨਹੀਂ ਬਾਈ, ਕਿਉਂ ਇਹਨਾਂ ਦੀ ਪੂਰੀ ਨਹੀਂ ਕਰਦਾ ਇਹ ਪੈਂਤੀ ਚ ਵੀ ਨਹੀਂ ਕਰਦਾ ਬਾਈ।
ਹਾਂ, ਪੂਰੇ ਨੇ। ਹਾਂ, ਪੈਂਤੀ।
ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਸੱਤ ਸੌ ਪੰਤਾਲੀ ਉੱਨੀ ਮਾਡਲ, ਜਮਾਂ ਨਵਾਂ ਟਰੈਕਟਰ ਆ ਬਾਈ, ਚਾਰੇ ਟਾਇਰ ਨਾਲ ਦੇ ਆ, ਰੁਪਈਏ ਦਾ ਰੁਪਈਆ ਟਰੈਕਟਰ ਆ। ਚਾਰ ਲੱਖ ਟਰੈਕਟਰ ਤੇ ਲੋਨ ਹੋ ਜੂਗਾ। ਚਾਰ ਪੈਂਤੀ ਲਿਖੀ ਬਣਾ ਮਤ ਕਿੰਨੇ ਦਾ?
ਚਾਰ ਪੈਂਤੀ ਰੇਟ ਹੈ ਤੇ ਆਪਾਂ ਪਚਾਨਵੇਂ ਹਜ਼ਾਰ ਦਾ।
ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ। ਜੇ ਬਾਹਲੀਆਂ ਤੜਫੜ ਚ ਕਰਨ ਲੱਗਿਆ, ਮੈਨੂੰ ਕਰ ਲਿਓ ਫੋਨ। ਤੇ ਜਸਵੰਤ ਆ ਉਰੇ ਵੀਰੇ।
ਇੱਕ ਆਹ ਹੈਗਾ।
ਇਹ ਕਿਹਦਾ? ਨਹੀਂ, ਅਗਲੀ ਵੀਡੀਓ ਪਾਵਾਂਗੇ, ਬਾਦਲ ਦਾ ਟਰੈਕਟਰ ਆ, ਅਗਲੀ ਵੀਡੀਓ ਪਾਵਾਂਗੇ।
ਇਹ ਤਾਂ ਇਹ ਤਾਂ ਅਗਲੀ ਵੀਡੀਓ ਚ ਪਾ ਦੇ, ਅਗਲੀ ਵੀਡੀਓ ਚ ਪਾ ਦੇ। ਠੀਕ ਹੈ, ਧੰਨਵਾਦ।
ਅਹ ਬਾਈ ਜੀ, ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। ਮੇਰਾ ਨੰਬਰ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਬਾਈ ਜਸਵੰਤ, ਤੇਰਾ ਮੋਬਾਈਲ ਨੰਬਰ?
ਨੱਬੇ ਚਾਰ ਸੌ ਦਸ
ਨੱਬੇ ਚਾਰ ਸੌ ਦਸ ਸਤਾਈ ਤਿੰਨ ਸੌ ਬਿਆਲੀ।
ਸਤਾਈ ਤਿੰਨ ਸੌ ਬਿਆਲੀ, ਜਸਵੰਤ ਕੋਟਸ਼ਮੀਰ।
ਬਾਈ ਕੋਟ ਸ਼ਮੀਰ ਦਾ ਬਾਈ ਆ। ਟਰੈਕਟਰ ਖੜੇ ਹੁੰਦੇ ਤਲਵੰਡੀ ਸਾਬੋ, ਠੀਕ ਹੈ ਇਹ ਗੱਲ। ਜਦੋਂ ਮਰਜ਼ੀ ਆ ਜਾਓ ਫੋਨ ਕਰਕੇ ਬਾਈ। ਜਿਹੜੇ ਰੇਟ ਬੋਲੇ ਆ, ਕੋਈ ਪੱਥਰ ਤੇ ਲਕੀਰ ਨਹੀਂ ਹੈਗੀ। ਸਾਰੇ ਟਰੈਕਟਰਾਂ 'ਚ ਲਗਭਗ ਬਾਈ ਟਰੈਕਟਰ ਪੁਰਾਣੇ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜਾਊਗਾ, ਠੀਕ ਹੈ ਗੱਲ। ਜੇ ਵੀਡੀਓ ਲੱਗੀ ਵਧੀਆ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। Bhullar Talwandi Sabo ala. ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।